ਤਾਂ ਫਿਰ ਦੋਸਤੋ, ਅਜਿਹਾ ਕਰਨ ਵਾਲੇ ਲੋਕਾਂ ਦਾ ਤਰਕ ਹੈ ਕਿ ਸਵੇਰੇ ਸਵੇਰੇ ਤਾਪਮਾਨ ਘੱਟ ਹੁੰਦਾ ਹੈ ਅਤੇ ਤੇਲ ਦੀ ਘਣਤਾ ਜ਼ਿਆਦਾ ਹੁੰਦੀ ਹੈ, ਜਿਸ ਕਰਕੇ ਉਹਨਾਂ ਦੀ ਗੱਡੀਆਂ ਦੇ ਵਿੱਚ ਉਨੇ ਹੀ ਪੈਸੇ ਦੇ ਵਿੱਚ ਵਾਧੂ ਤੇਲ ਪੈ ਜਾਂਦਾ ਹੈ। ਅਤੇ ਇਹ ਲੋਕ ਆਖਦੇ ਹਨ ਕਿ ਇਸ ਦੇ ਉਲਟ ਜੇਕਰ ਉਹ ਦੁਪਹਿਰ ਸਮੇਂ ਜਾਂ ਵੱਧ ਗਰਮੀ ਦੇ ਵਿੱਚ ਤੇਲ ਪਵਾਉਣ ਜਾਂਦੇ ਹੈ, ਤਾਂ ਫਿਰ ਤੇਲ ਪਤਲਾ ਹੋ ਜਾਂਦਾ ਹੈ, ਉਸ ਦੀ ਘਣਤਾ ਘਟ ਜਾਂਦੀ ਹੈ ਅਤੇ ਤੇਲ ਘੱਟ ਪੈਂਦਾ ਹੈ। ਹੁਣ ਇਸ ਸੰਬੰਧ ਦੇ ਵਿੱਚ ਮਾਹਰ ਕੀ ਕਹਿੰਦੇ ਹੈ, ਮਾਹਰਾਂ ਦੇ ਵੱਲੋਂ ਦਿੱਤੇ ਗਏ ਵਿਗਿਆਨਿਕ ਤੱਥ ਕੀ ਕਹਿੰਦੇ ਆ, ਮੈਂ ਤੁਹਾਨੂੰ ਉਹ ਵੀ ਦੱਸਾਂਗਾ। ਲੇਕਿਨ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਸਿੰਪਲ ਜਿਹੀ ਐਗਜ਼ਾਮਪਲ ਦੇਣਾ ਚਾਹੁੰਦਾ ਹਾਂ। ਸਰਕਾਰ ਦੇ ਵੱਲੋਂ ਪੈਟਰੋਲ ਦੀ ਜੋ ਘਣਤਾ ਹੈਗੀ, ਡੈਂਸਿਟੀ ਹੈਗੀ, ਉਹ ਵੱਖਰੀ ਰੱਖੀ ਹੋਈ ਹੈ ਅਤੇ ਡੀਜ਼ਲ ਦੀ ਡੈਂਸਿਟੀ ਵੱਖਰੀ ਰੱਖੀ ਹੋਈ ਹੈ। ਹੁਣ ਪੈਟਰੋਲ ਦੀ ਡੈਂਸਿਟੀ 730 ਤੋਂ ਲੈ ਕੇ 780 ਦੇ ਵਿਚਕਾਰ ਰੱਖੀ ਗਈ ਹੈ ਅਤੇ ਡੀਜ਼ਲ ਦੀ ਡੈਂਸਿਟੀ 830 ਤੋਂ ਲੈ ਕੇ 900 ਦੇ ਵਿਚਕਾਰ ਰੱਖੀ ਗਈ ਹੈ। ਹੁਣ ਇਹਨਾਂ ਅੰਕਾਂ ਤੋਂ ਸਾਨੂੰ ਸਾਫ਼ ਜ਼ਾਹਰ ਹੋ ਰਿਹਾ ਹੈ ਕਿ ਡੀਜ਼ਲ ਦੀ ਘਣਤਾ ਪੈਟਰੋਲ ਤੋਂ ਵੈਸੇ ਹੀ ਜ਼ਿਆਦਾ ਹੁੰਦੀ ਹੈ। ਤਾਂ ਫਿਰ ਹੁਣ ਜੇਕਰ ਆਪਾਂ 1 ਲੀਟਰ ਪੈਟਰੋਲ ਲੈ ਲਈਏ ਅਤੇ 1 ਲੀਟਰ ਹੀ ਆਪਾਂ ਡੀਜ਼ਲ ਲੈ ਲਈਏ, ਤਾਂ ਫਿਰ ਦੋਵਾਂ ਨੂੰ ਜਦੋਂ ਆਪਾਂ ਮਾਪੇ ਦੇ ਵਿੱਚ ਪਾਵਾਂਗੇ ਤਾਂ ਦੋਵੇਂ ਬਰਾਬਰ ਲੀਟਰ ਹੀ ਹੋਣਗੇ, ਜਦੋਂ ਕਿ ਡੀਜ਼ਲ ਦੀ ਡੈਂਸਿਟੀ ਤਾਂ ਪਹਿਲਾਂ ਹੀ ਜ਼ਿਆਦਾ ਹੈ। ਤਾਂ ਫਿਰ ਇਸ ਤੋਂ ਇਹ ਸਿੱਧ ਹੁੰਦਾ ਹੈ ਕਿ ਘਣਤਾ ਦੇ ਨਾਲ, ਡੈਂਸਿਟੀ ਦੇ ਨਾਲ ਪੈਟਰੋਲ ਦੀ ਮਿਕਦਾਰ ਦਾ ਕੋਈ ਸੰਬੰਧ ਨਹੀਂ। ਹੁਣ ਮਾਹਰ ਵੀ ਇਹੀ ਗੱਲ ਕਰਦੇ ਨੇ, ਮਾਹਰ ਵਿਗਿਆਨਿਕ ਤੱਥ ਦਿੰਦੇ ਨੇ ਅਤੇ ਉਹ ਵੀ ਇਹੀ ਗੱਲ ਕਰਦੇ ਨੇ ਕਿ ਘਣਤਾ ਦੇ ਨਾਲ, ਡੈਂਸਿਟੀ ਦੇ ਨਾਲ ਪੈਟਰੋਲ ਦੀ ਮਿਕਦਾਰ ਦਾ ਕੋਈ ਸੰਬੰਧ ਨਹੀਂ। ਮਾਹਰਾਂ ਦੇ ਮੁਤਾਬਕ ਜੋ ਪੈਟਰੋਲ ਪੰਪਾਂ ਦੇ ਉੱਪਰ ਆਧੁਨਿਕ ਮੀਟਰ ਲੱਗੇ ਹੁੰਦੇ ਆ ਡੈਂਸਿਟੀ ਨੂੰ ਮਾਪਣ ਵਾਲੇ, ਉਹ ਤਾਪਮਾਨ ਦੇ ਮੁਤਾਬਕ ਤੇਲ ਦੀ ਘਣਤਾ ਨੂੰ ਐਡਜਸਟ ਕਰਦੇ ਰਹਿੰਦੇ ਆ।